ਸ਼੍ਰੀ ਮੁਕਤਸਰ ਸਾਹਿਬ ਤੋਂ ਦੇਰ ਰਾਤ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ ਤਾਂ ਦੋ ਜਿਹੜੇ ਨੇ ਜ਼ਖਮੀ ਹੋਏ ਨੇ। ਦੱਸ ਦਈਏ ਕਿ ਹਾਦਸਾ ਜਿਹੜਾ ਮੁਕਤਸਰ ਤੋਂ ਬਠਿੰਡਾ ਰੋਡ ਮਾਰਗ ਤੇ ਵਾਪਰਿਆ ਪਿੰਡ ਸੱਗੂ ਧੌਣ ਦੇ ਕੋਲ, ਜਦ ਕਿ ਦੱਸ ਦਈਏ ਕਿ ਜਿਹੜੀ ਇਹ ਮੁਕਤਸਰ ਸ਼੍ਰੀ ਮੁਕਤਸਰ ਸਾਹਿਬ ਤੋਂ ਬਠਿੰਡਾ ਤੋਂ ਆ ਰਹੀ ਇੱਕ ਸਵਿਫਟ ਕਾਰ ਤੇ ਜਦ ਕਿ ਬਠਿੰਡਾ ਤੋਂ ਆ ਰਹੀ ਮੁਕਤਸਰ ਵੱਲ ਦੇ ਇੱਕ ਸਵਿਫਟ ਕਾਰ ਤੇ ਸਕੋਰਪੀਓ ਕਾਰ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨੋਂ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਤਾਂ ਮੌਤ ਹੋ ਗਈ ਹੈ ਜਦਕਿ ਦੋ ਜ਼ਖਮੀ ਹੋਏ ਨੇ। ਤਾਂ ਸਵਿਫਟ ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸਨ ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਦੇ ਵਿੱਚ ਤਾਂ ਇੱਕ ਜਣੇ ਨੂੰ ਤਾਂ ਫਰੀਦਕੋਟ ਰੈਫਰ ਕਰ ਦਿੱਤਾ, ਪਰ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ। ਤਾਂ ਮੌਕੇ ਤੇ ਸੜਕ ਸੁਰੱਖਿਆ ਦੇ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਨੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ, ਤਾਂ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਅਸੀਂ ਤੁਹਾਨੂੰ ਆਪਣੇ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹਾਂਗੇ ਕਿ ਜਦੋਂ ਵੀ ਤੁਸੀਂ ਕਿਧਰੇ ਜਾਂਦੇ ਹੋ, ਸੜਕ ਤੇ ਟਰੈਵਲ ਕਰਦੇ ਹੋ, ਤਾਂ ਪਲੀਜ਼ ਕਿਰਪਾ ਕਰਕੇ ਧਿਆਨ ਨਾਲ ਚਲਾਇਆ ਕਰੋ, ਕਿਉਂਕਿ ਘਰ ਵੀ ਤੁਹਾਡੇ ਕੋਈ ਜਿਹੜਾ ਇੰਤਜ਼ਾਰ ਕਰ ਰਿਹਾ ਹੁੰਦਾ। ਤੁਸੀਂ ਆਪਣੀ ਗੱਡੀ ਦੀ ਜਿਹੜੀ ਸਪੀਡ ਹੈ ਹੌਲੀ ਹੌਲੀ ਰੱਖੋ ਤਾਂ ਜੋ ਤੁਸੀਂ ਆਪਣਾ ਸੁਰੱਖਿਅਤ ਘਰ ਪਹੁੰਚੋ, ਕਿਉਂਕਿ ਜਦੋਂ ਆਪਾਂ ਕਾਹਲੀ ਕਰਦੇ ਹਾਂ ਤਾਂ ਕਾਹਲੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡੀ ਗੱਡੀ ਦੀ ਸਪੀਡ ਕਿੰਨੀ ਹੁੰਦੀ ਹੈ ਤਾਂ ਅੱਗੋਂ ਗੱਡੀ ਕਿੱਧਰ ਨੂੰ ਆ ਰਹੀ ਹੁੰਦੀ ਹੈ। ਸੋ ਕਾਹਲੀ ਦੇ ਚੱਕਰਾਂ ਦੇ ਵਿੱਚ ਅਸੀਂ ਆਪਣੀ ਜਿਹੜੀ ਕੀਮਤੀ ਜਾਨ ਹੈ ਜਿਹੜੀ ਖੋ ਦਿੰਦੇ ਹਾਂ। ਸੋ ਧਿਆਨ ਨਾਲ ਗੱਡੀ ਚਲਾਓ ਤਾਂ ਹੌਲੀ ਚਲਾਓ।
ਅਹ ਵੀਰੇ, ਕੀ ਘਟਨਾ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਹੈ?
ਇਹ ਅਹ, ਵੀਰੇ ਇੱਕ ਅਮਿਤ ਕੁਮਾਰ ਸੀ, ਇੱਕ ਸਰਬਜੀਤ ਸਿੰਘ ਸੀਗੇ। ਇਹ ਮੁਕਤਸਰ ਤੋਂ ਬਠਿੰਡਾ ਜਾ ਰਹੇ ਸੀਗੇ ਤੇ ਸਾਨੂੰ ਐਮਡੀਟੀ ਡਿਵਾਈਸ ਤੇ ਕੰਟਰੋਲ ਰੂਮ ਵੱਲੋਂ ਕੰਪਲੇਂਟ ਆਈ। ਵਿਦਇਨ ਫਾਈਵ ਮਿੰਟਸ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਇਹਨਾਂ ਦੀ ਸਵਿਫਟ ਗੱਡੀ ਦਾ ਟੱਕਰ ਹੋਈ ਸੀਗੀ ਸਕਾਰਪੀਓ ਗੱਡੀ, ਜਿਹੜੀ ਕਿ ਬਠਿੰਡੇ ਤੋਂ ਮੁਕਤਸਰ ਆ ਰਹੀ ਸੀ। ਅਸੀਂ ਤੁਰੰਤ ਜ਼ਖਮੀਆਂ ਨੂੰ ਦੇਖਦੇ ਹੋਏ ਇੱਥੇ ਸਿਵਲ ਹਸਪੀਟਲ ਮੁਕਤਸਰ ਦਾਖਲ ਕਰਾਇਆ ਉਹਨਾਂ ਨੂੰ।
ਅਹ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਹੁਣ ਉਹਦੇ?
ਅਮ ਜਿਹੜੇ ਅਮਿਤ ਸੀਗੇ, ਉਹਨਾਂ ਦੇ ਥੋੜੇ ਹੈਡ ਇੰਜਰੀ ਜ਼ਿਆਦਾ ਸੀਗੀ ਤੇ ਅਮ, ਤੇ ਦੂਜੇ ਸਰਬਜੀਤ, ਉਹਨਾਂ ਦੇ ਵੀ ਸੀਗੀ, ਤੇ ਬਾਕੀ ਜਿਹੜੇ ਸਕਾਰਪੀਓ ਗੱਡੀ ਸੀਗੇ ਉਹਨਾਂ ਦੇ ਥੋੜ੍ਹੀਆਂ ਘੱਟ ਸੀ, ਇਹਨਾਂ ਦੇ ਥੋੜ੍ਹੀ ਜ਼ਿਆਦਾ ਸੀਗਾ।
ਕੋਈ ਰੈਫਰ ਵੀ ਕੀਤਾ ਗਿਆ?
ਇੱਥੇ ਹੁਣ ਸਿਵਲ ਹਸਪੀਟਲ 'ਚ ਅਸੀਂ ਲੈ ਆਏ ਸੀਗੇ। ਇੱਥੋਂ ਮੈਨੂੰ ਲੱਗਦਾ ਵੀ ਜਿਹੜਾ ਅਮਿਤ ਸੀਗੇ ਉਹਨਾਂ ਨੂੰ ਸ਼ਾਇਦ ਰੈਫਰ ਕੀਤਾ ਇਹਨਾਂ ਨੇ ਅੱਗੇ, ਫਰੀਦਕੋਟ ਰੈਫਰ ਕੀਤਾ ਉਹਨਾਂ ਨੂੰ।
ਪਤਾ ਲੱਗਿਆ ਸੀ ਕਿੱਥੋਂ ਜਾ ਅਹ ਕਿੱਥੋਂ ਹੋਇਆ ਐਕਸੀਡੈਂਟ ਇਹ ਮੁਕਤਸਰ ਦਾ?
ਇਹ ਇਹ ਐਕਸੀਡੈਂਟ ਹੋਇਆ ਜੀ ਜਿਹੜਾ ਇਹ ਅ, ਬਠਿੰਡਾ ਰੋਡ ਤੇ ਜੇਡੀ ਕਾਲਜ ਦੇ ਬਿਲਕੁਲ ਸਾਹਮਣੇ ਹੋਇਆ, ਤੇ ਇਹਨਾਂ ਦੀ ਜਿਹੜੇ ਅਮਿਤ ਕੁਮਾਰ ਸੀਗੇ ਤੇ ਸਰਬਜੀਤ ਸੀਗੇ, ਇਹ ਮੁਕਤਸਰ ਤੋਂ ਹੀ ਜਾ ਰਹੇ ਸੀਗੇ ਬਠਿੰਡੇ ਵੱਲ ਨੂੰ, ਤੇ ਜਿਹੜੀ ਦੂਜੀ ਸੀਗੀ ਗੱਡੀ ਸਕਾਰਪੀਓ, ਉਹ ਬਠਿੰਡਾ ਤੋਂ ਮੁਕਤਸਰ ਆ ਰਹੀ ਸੀਗੀ ਤੇ ਇਹ ਸ਼- ਉਹਦੇ 'ਚ ਫੈਮਿਲੀ ਸੀਗੀ ਸਾਰੀ, ਚਾਰ ਪੰਜ ਜਣੇ ਸੀਗੇ ਉਹ।
ਸਕਾਰਪੀਓ 'ਚ ਕਿੰਨੇ ਸਵਾਰ ਸੀ?
ਇੱਕ ਸੰਧੂ ਪ੍ਰਾਪਰਟੀ ਡੀਲਰ ਹੈ।
ਸੰਧੂ ਪ੍ਰਾਪਰਟੀ ਡੀਲਰ ਦੀ ਗੱਡੀ ਸੀ ਉਹ, ਉਹ ਸਾਰੀ ਫੈਮਿਲੀ ਸੀ ਉਹਨਾਂ ਦੀ ਵਿੱਚ।
ਕਵਰ ਵਾਲਾ।